केंद्रीय गृह मंत्री अमित शाह ने शुक्रवार को राज्यसभा में अपने संबोधन के दौरान कहा कि जिस व्यक्ति ने भिंडरावाला बनने की कोशिश की थी वह आज असम की जेल में बैठा है। जिसके बाद शिरोमणि अकाली दल अमृतसर के जिला अध्यक्ष शिंगारा सिंह बडला के नेतृत्व में फतेहगढ़ साहिब में एक विरोध प्रदर्शन किया गया, जिसके बाद जिला प्रशासन को एक मांग पत्र सौंपा गया। इस मौके पर बातचीत करते हुए जिला अध्यक्ष शिंगारा सिंह बडला और एरिया सचिव धर्म सिंह कलोर ने कहा कि सभी को अपने देश की महान शख्सियतों पर गर्व होना चाहिए, किसी को भी दूसरे की भावनाओं को ठेस नहीं पहुंचानी चाहिए। संत भिंडरावाले सिखों के लिए एक महान शख्सियत है, हर सिख उनसे प्रेरणा लेता है। मीडिया से बातचीत करते हुए जिला प्रधान शिंगारा सिंह बडला और जिला सचिव धर्म सिंह कलोर ने क्या कहा, सुने साहिब मार्कन की इस रिपोर्ट में।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਜਿਹੜਾ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ, ਅਮਿਤ ਸ਼ਾਹ ਨੇ ਜਿਹੜੀ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇੱਥੇ ਕਈ ਸੰਤ ਜਰਨੈਲ ਸਿੰਘ ਬਣਨ ਨੂੰ ਫਿਰਦੇ ਨੇ, ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤੇ ਹੋਏ ਨੇ ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਆ। ਇਹਦੇ ਨਾਲ ਸਾਨੂੰ ਸਾਡੇ ਧਾਰਮਿਕ ਤੌਰ ਤੇ ਬਹੁਤ ਠੇਸ ਪੁੱਜੀ ਹੈ ਔਰ ਅਸੀਂ ਗ੍ਰਹਿ ਵਜ਼ੀਰ ਨੂੰ ਇਹ ਤਾੜਨਾ ਵੀ ਕਰਦੇ ਹਾਂ, ਚੇਤਾਵਨੀ ਹੈ ਸਾਡੀ ਕਿ ਇਹ ਮਤ ਭੁੱਲੋ ਕਿ ਤੁਸੀਂ ਰੋਜ਼ ਉਹ ਕਰਦੇ ਹੋ, ਨੁਕਤਾਚੀਨੀ ਸਾਡੀ ਕੌਮ ਦੀ ਕਰਦੇ ਹੋ ਔਰ ਸਾਡੇ ਲੀਡਰਾਂ ਦੀ ਕਿਰਦਾਰ ਕੁਸ਼ੀ ਕਰਦੇ ਹੋ। ਇੱਥੇ ਬੜੇ ਉਹ ਉਹ ਚਲੇ ਗਏ ਨੇ, ਇੱਥੇ ਮੀਰ ਮੰਨੂ ਵਰਗੇ ਚਲੇ ਗਏ ਨੇ ਜਿਹੜੇ ਹਜ਼ਾਰਾਂ ਸਿੱਖਾਂ ਨੂੰ ਰੋਜ਼ ਕਤਲ ਕਰਦੇ ਤੇ, ਪਰ ਤੁਸੀਂ ਤਾਂ ਕਿਹਦੇ ਪਾਣੀ ਹਾਰ ਹੋ, ਕਿਉਂਕਿ ਤੁਸੀਂ ਤਾਂ ਉਹ ਚੀਜ਼ ਹੈ ਨਹੀਂ ਜਿਹੜੀ ਮੀਰ ਮੰਨੂ ਹੋਣੀ ਤੇ ਉਹ ਤਾਂ ਦੂਏ ਤਾਨਾਸ਼ਾਹ ਤੇ ਤੁਸੀਂ ਤਾਂ ਫਿਰ ਵੀ ਲੋਕ ਰਾਜ ਦੇ ਵਿੱਚੋਂ ਆਪਣੀ ਔਕਾਤ ਨਾ ਭੁੱਲੋ, ਹਮੇਸ਼ਾ ਔਕਾਤ ਨੂੰ ਯਾਦ ਰੱਖੋ। ਅਸੀਂ ਜਿਹੜੀ ਸਿੱਖ ਕੌਮ ਹੈ ਇਹ ਕਦੇ ਵੀ ਟਿਕ ਕੇ ਨਹੀਂ ਬੈਠਦੀ ਜੇ ਇਹੋ ਜਿਹੇ ਸਾਡੇ ਨਾਲ ਵਰਤਾਓ ਕਰੇਂਗੇ। ਜਿੰਨਾ ਸਾਨੂੰ ਛੇੜेंगे ਉਹ ਓਨਾ ਅਸੀਂ ਉੱਪਰ ਉੱਠਾਂਗੇ। ਸਾਡੀ ਇਹ ਚੇਤਾਵਨੀ ਹੈ ਕਿ ਸਾਨੂੰ ਛੇੜਿਆ ਨਾ ਜਾਵੇ, ਸਾਨੂੰ ਅਮਨ ਸ਼ਾਂਤੀ ਨਾਲ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੂਰੇ ਪੰਜਾਬ ਦੇ ਵਿੱਚ, ਲੱਗਦੀਆਂ ਸਟੇਟਾਂ ਦੇ ਵਿੱਚ ਜੋ ਇੱਕੀ ਮਾਰਚ ਵੀਹ ਸੌ ਪੱਚੀ ਨੂੰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਵਿਰੁੱਧ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਟਿੱਪਣੀ ਕਰਕੇ ਸਿੱਖ ਕੌਮ ਦੇ ਜਿਹੜੇ ਹਿਰਦੇ ਆ ਉਹ ਬਲੂੰਦਰੇ ਗਏ ਸਨ। ਅੱਜ ਪੂਰੀ ਕੌਮ ਤਰਾਹ ਤਰਾਹ ਕਰ ਰਹੀ ਆ ਬਈ ਵੀਹਵੀਂ ਸਦੀ ਦੇ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹੀਦੀ ਦਾ ਉਪਾਧੀ ਪ੍ਰਾਪਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਵਿਸ਼ਵ ਦਾ ਚਾਰੇ ਵਰਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਭਾਵੇਂ ਉਹ ਕਿਸੇ ਵੀ ਜਾਤੀ ਜਾਂ ਧਰਮ ਦਾ ਹੋਵੇ, ਚੌਦਾਂ ਸੌ ਤੀਹ ਅੰਗ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਪਰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਆਪਣੀ ਨਿਕੰਮੀ ਦਿਮਾਗ ਦਾ ਤੇ ਆਪਣੇ ਨਿਕੰਮੇਪਣ ਦਾ ਤੇ ਹੌਸਲੇਪਣ ਦਾ ਆਪਣੀ ਔਕਾਤ ਦਿਖਾਈ ਆ। ਅਸੀਂ ਉਹਨੂੰ ਵਾਰਨਿੰਗ ਵੀ ਦਿੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਸ਼ਬਦ ਇੱਕੀ ਮਾਰਚ ਵੀਹ ਸੌ ਪੱਚੀ ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਹਨ, ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ, ਨਹੀਂ ਕੌਮ ਕਦੇ ਬੈਠਦੀ ਨਹੀਂ ਹੈ। ਗਰਜਾ ਸਿੰਘ ਤੇ ਬੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।